ਅੰਗਾਕੀੜੀ ਵਿਖੇ ਹਰ ਸਾਲ ਦੀ ਤਰ੍ਹਾਂ ਲੱਖ ਦਾਤਾ ਦੀ ਨਿੱਘੀ ਯਾਦ ਵਿੱਚ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਮਹਿਤਪੁਰ ਤੋਂ ਵਿਸ਼ੇਸ਼ ਰਿਪੋਰਟ ਸੁਰਿੰਦਰ ਛਾਬੜਾ।
ਇਸ ਮੀਡੀਆ ਦੇ ਵਿੱਚ ਬਹੁਤ ਵੱਡਾ ਨਾਮ ਆ, ਇਲਾਕੇ ਦੀ ਵੱਡੀ ਸ਼ਖਸੀਅਤ ਹੈ। ਸਿਆਣੇ ਕਹਿੰਦੇ, ਕਿਸੇ ਦੀ ਕਲਮ ਚੱਲਦੀ, ਕਿਸੇ ਦੀ ਜ਼ਬਾਨ ਬੋਲਦੀ, ਕਿਸੇ ਦਾ ਟਾਈਮ ਬੋਲਦਾ ਹੈ। ਇਹ ਪੱਤਰਕਾਰ ਮੀਡੀਆ ਦੇ ਵਿੱਚ ਬਹੁਤ ਵੱਡਾ ਨਾਮ ਕ- ਕਮਾਉਣ ਵਾਲੇ ਚਿਹਰੇ ਹੈ। ਸਾਡੇ ਦਰਮਿਆਨ ਸੁਰਿੰਦਰ ਛਾਬੜਾ ਜੀ ਪੁੱਜੇ ਹੋਏ ਹੈ। ਪਰਮਜੀਤ ਬੈਂਸ ਐਮਸੀ ਸਾਹਿਬ ਨਾਲ ਬਿਲਕੁਲ ਗਰਾਊਂਡ ਨੂੰ ਬਹੁਤ ਵਧੀਆ ਬਣਾਇਆ ਹੋਇਆ ਹੈ। ਜੀਤਾ ਪਹਿਲਵਾਨ ਜੀ, ਸੱਤਾ ਪਹਿਲਵਾਨ ਜੀ, ਜਿਨ੍ਹਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਰਹਿੰਦੀ ਹੈ ਵੱਖ ਵੱਖ ਨਗਰਾਂ ਦੇ ਵਿੱਚ। ਮਹਿੰਦਰ ਬੱਲਾ ਢੇਸੀਆਂ ਹੱਥ ਖੜਾ ਕਰੇ ਜੀ।
ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਧੰਨਵਾਦ ਆ ਜੀ।
ਬਲਵੰਤ ਬਿਲਗਾ ਹੱਥ ਖੜਾ ਕਰੋ। ਜਾਗਰ ਪਹਿਲਵਾਨ ਜੀ ਸ਼ੇਰੋਂ, ਜਾਗਰ ਹੱਥ ਖੜਾ ਕਰੇ। ਹਾਂਜੀ ਹਾਂਜੀ, ਇੱਧਰ ਹੀ ਮੈਂ ਦੱਸਦਾ ਦਾ। ਜਾਗਰ ਪਹਿਲਵਾਨ ਜੀ ਸ਼ੇਰੋਂ, ਬਲਵੰਤ ਪਹਿਲਵਾਨ ਜੀ ਬਿਲਗਾ ਕਰਾਓ।
ਸਨ ਆਫ ਚੀਮਾ ਝੁੱਗੀਆਂ।
ਆਦ ਪੁੱਜਿਆ, ਦਿਲੋਂ ਸਤਿਕਾਰ ਕੀਤਾ ਜਾ ਰਿਹਾ, ਕੱਲੀ ਕੱਲੀ ਸ਼ਖਸੀਅਤ ਹੈ।
ਹਾਂਜੀ, ਸਰਦਾਰ ਕਰਨੈਲ ਸਿੰਘ ਜੀ ਸਨ ਆਫ ਇਹ ਸਾਡੇ ਬੱਗੂ ਪਹਿਲਵਾਨ ਜੀ ਦੇ ਡੈਡੀ ਜੀ, ਜੀਤੇ ਭਲਵਾਨ ਦੇ ਡੈਡੀ ਜੀ।
ਹੈਲੋ। ਹਾਂਜੀ, ਲੱਕੀ ਪਹਿਲਵਾਨ ਜੀ ਪਠਾਨਕੋਟ ਦੇ, ਸਨੀ ਪਹਿਲਵਾਨ ਜੀ ਰਾਮੇਵਾਲ ਵਿੱਚ ਆ ਜਾਓ। ਤਿੰਨ ਨੰਬਰ ਝੰਡੀ ਵਾਲੇ ਮੱਲ। ਪਹਿਲਾਂ ਇਹ ਕੁਸ਼ਤੀ ਹੁਣ ਵੱਡੀ ਇੱਕ ਇੱਕ ਨਾਲ ਦੀ ਨਾਲ ਕਰਵਾਈ ਜਾਈਏ ਪੰਮਾ ਭਲਵਾਨ ਜੀ, ਫਿਰ ਉਸ ਤੋਂ ਬਾਅਦ ਸਾਡੇ ਕੋਲ ਟਾਈਮ ਜਿਹੜਾ ਘੱਟ ਰਹਿ ਜਾਣਾ। ਮੈਂ ਬੇਨਤੀ ਕਰਾਂ ਜੀਤੇ
ਦੋਨਾਂ ਮੱਲਾਂ ਦੇ ਦਰਮਿਆਨ ਕੁਸ਼ਤੀ ਦੀ ਸ਼ੁਰੂਆਤ ਹੋ ਜਾਵੇ। ਮਨਦੀਪ ਉੱਚਾ ਪਿੰਡ, ਰਾਹੁਲ ਨੂਰਪੈਰ, ਰਾਹੁਲ ਨੂਰ ਮਹਿਲ।
ਸਰਦਾਰ ਵਰਿੰਦਰਪਾਲ ਸਿੰਘ ਜੀ ਸਨ ਆਫ ਸਰਦਾਰ ਹਰਜਿੰਦਰ ਸਿੰਘ ਜੀ ਸ਼ਾਹ।
ਐਮਸੀ ਸਾਹਿਬ ਉਹਦੇ ਜਸਵੰਤ ਸਿੰਘ ਜੀ ਝੁੱਗੀਆਂ, ਰਵਿੰਦਰ ਸਿੰਘ ਜੀ ਝੁੱਗੀਆਂ, ਬਲਵੰਤ ਸਿੰਘ ਜੀ ਅੰਗਾਕੀੜੀ ਜਿਨ੍ਹਾਂ ਵੱਲੋਂ ਇੱਕ ਲੱਖ ਦਾ ਸਹਿਯੋਗ ਆ, ਨੱਥਾ ਸਿੰਘ ਜੀ ਬਰਾੜ ਫਰੀਦਕੋਟ। ਖੱਤੇ ਦੀ ਸਲਾਮੀ ਦੇ ਅੱਜ ਪੱਟੀ ਵਾਲੇ ਜਿਸ ਨੇ ਮੁੰਡੇ ਦੇ ਦੋ ਤੋਂ ਚਾਰ ਹੱਥ ਹੋਣੇ ਆ। ਲੈ ਵੀ ਸੰਜੇ ਆ ਭੱਜ ਕੇ ਮੇਰਾ ਵੀਰ, ਤੇ ਨਾਲ ਕੁੰਦੂ ਰਾਮੇ ਵਾਲੀਆ ਪੁੱਜਿਆ ਸਾਡਾ ਭਰਾ, ਯਾਰਾਂ ਦਾ ਯਾਰ ਆ। ਲਓ ਮੰਨ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ ਦੇ ਟਾਈਮ 'ਚ ਮੁੰਡੇ ਦੀ ਕਹਿੰਦੇ ਸਰੀਰ ਦੇਖ ਕੇ ਭੁੱਖ ਲੈਂਦੀ ਹੈ। ਇਹ ਹੈ ਸੰਜੇ ਪਹਿਲਵਾਨ ਜੀ ਰਈਏਵਾਲ। ਅੱਜ ਤਾਂ ਹੀ ਭੱਜ ਕੇ ਪਤਾ ਲੱਗੇ ਆਹ ਦੁਨੀਆ ਦੇ ਸਰਮਾਰ ਮੱਲ ਪੁੱਜਿਆ, ਰਣ ਜੇਤੂ ਕੀ ਪੁੱਜਿਆ, ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਹੋਇਆ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਭਾਨਾ ਪਹਿਲਵਾਨ ਜੀ ਪੱਟੀ, ਮਾਰ ਦੇ ਜ਼ੋਰਦਾਰ। ਛੀਂਪਾ ਪਹਿਲਵਾਨ ਜੀ ਰਈਏਵਾਲ ਵਾਲਾ ਵੀ ਸਾਡੇ ਦਰਮਿਆਨ ਪੁੱਜਿਆ।
ਹਾਂ, ਸਰਦਾਰ ਕਰਨੈਲ ਸਿੰਘ ਜੀ ਸਨ ਆਫ ਸਰਦਾਰ ਚੂੜ ਸਿੰਘ ਜੀ ਅੰਗਾਕੀੜੀ, ਉਹਨਾਂ ਸਨਮਾਨ ਤੇ ਇਸ ਟਾਈਮ ਪ੍ਰਬੰਧਕ ਕਮੇਟੀ ਵੱਲੋਂ ਕੀਤਾ। ਆਏ ਦੇ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਆੜ੍ਹਤੀਆ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ ਪ੍ਰਬੰਧਕ ਕਮੇਟੀ ਵੱਲੋਂ। ਤਹਿ ਦਿਲੋਂ ਧੰਨਵਾਦ ਹੈ ਸਾਡੇ ਸਰਦਾਰ ਕੁਲਦੀਪ।
ਲੋਕਾਂ ਦੇ ਦਿਲਾਂ ਦੀ ਧੜਕਣ, ਦੁਆਬੇ ਦੀ ਸ਼ਾਨ, ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ ਐਮਐਲਏ ਸਾਹਿਬ ਸਾਡੇ ਦੇ ਨਾਲ ਵਿਸ਼ੇਸ਼ ਤੌਰ ਤੇ ਪੁੱਜ ਗਏ ਨੇ। ਸਮੂਹ ਪ੍ਰਬੰਧਕ ਕਮੇਟੀਆਂ ਤੋਂ ਦਿਲਾਂ ਦਿਲਾਂ ਧੰਨਵਾਦ। ਸਾਡੇ ਟੋਰਨਾ ਸਾਹਿਬ, ਸਾਡੇ ਟੋਰਨਾ ਸਾਹਿਬ ਪ੍ਰਧਾਨ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਤੇ ਲਾਡੀ ਸ਼ੇਰੋਵਾਲੀਆ ਐਮਐਲਏ ਸਾਹਿਬ ਸਾਡੇ ਦਰਮਿਆਨ ਪੁੱਜ ਚੁੱਕੇ ਨੇ। ਸਮੂਹ ਛਿੰਝ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਕੁਲਦੀਪ ਸਾਹਿਬ ਮਾਂ ਨੇ ਸਾਨੂੰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ।
ਹਾਂਜੀ, ਇੱਕ ਮਿੰਟ ਦਿਓ ਜੀ। ਸਾਡੇ ਦਰਮਿਆਨ ਹੈਲੋ, ਸਾਡੇ ਦਰਮਿਆਨ ਰਵੀ ਪਹਿਲਵਾਨ ਜੀ ਫੇਰੇ ਵਾਲਾ ਪੁੱਜ ਗਿਆ।
ਲੋਕਾਂ ਦੇ ਦਿਲਾਂ ਦੀ ਧੜਕਣ, ਦੁਆਬੇ ਦੀ ਸ਼ਾਨ, ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ ਐਮਐਲਏ ਸਾਹਿਬ ਸਾਡੇ ਦੇ ਨਾਲ ਵਿਸ਼ੇਸ਼ ਤੌਰ ਤੇ ਪੁੱਜ ਗਏ ਨੇ। ਸਮੂਹ ਪ੍ਰਬੰਧਕ ਕਮੇਟੀਆਂ ਤੋਂ ਦਿਲਾਂ ਦਿਲਾਂ ਧੰਨਵਾਦ। ਸਾਡੇ ਟੋਰਨਾ ਸਾਹਿਬ, ਸਾਡੇ ਟੋਰਨਾ ਸਾਹਿਬ ਪ੍ਰਧਾਨ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਤੇ ਲਾਡੀ ਸ਼ੇਰੋਵਾਲੀਆ ਐਮਐਲਏ ਸਾਹਿਬ ਸਾਡੇ ਦਰਮਿਆਨ ਪੁੱਜ ਚੁੱਕੇ ਨੇ। ਸਮੂਹ ਛਿੰਝ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਕੁਲਦੀਪ ਸਾਹਿਬ ਮਾਂ ਨੇ ਸਾਨੂੰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ।
ਹਾਂਜੀ, ਇੱਕ ਮਿੰਟ ਦਿਓ ਜੀ। ਸਾਡੇ ਦਰਮਿਆਨ ਹੈਲੋ, ਸਾਡੇ ਦਰਮਿਆਨ ਰਵੀ ਪਹਿਲਵਾਨ ਜੀ ਫੇਰੇ ਵਾਲਾ ਪੁੱਜ ਗਿਆ। ਅੱਜ ਹੁਣ ਵੱਡੀਆਂ ਕੁਸ਼ਤੀਆਂ ਦੀਆਂ ਪੰਜ ਜੋੜੀਆਂ ਕਰਵਾ ਲਈਏ। ਰਵੀ ਪਹਿਲਵਾਨ ਜੀ ਫੇਰੇ ਵਾਲਾ ਭੱਜ ਕੇ ਵਿੱਚ ਆਵੇ। ਇਲਾਕੇ ਦਾ ਮੱਲ ਆ, ਮੱਲ ਲਈ ਤਾੜੀ ਮਾਰ ਦਿਓ ਜ਼ੋਰਦਾਰ। ਅੱਜ ਦੇ ਟਾਈਮ 'ਚ ਕਹਿੰਦੇ ਨਾਮਣੇ ਵੱਡੇ ਆ ਮੱਲ ਦੇ, ਮਾਰੋ ਤਾੜੀਆਂ ਜ਼ੋਰਦਾਰ। ਇਹ ਰਵੀ ਪਹਿਲਵਾਨ ਜੀ ਫੇਰਾ ਇਲਾਕੇ ਦਾ ਮੱਲ ਆ। ਲੈ ਵੀ ਸਾਗਰ, ਆਪ ਭੱਜ ਕੇ ਵਿੱਚ ਕਰੋ। ਇਹ ਗਾਣਾ ਪਲੇ ਕਰਦੀ ਮੇਰਾ ਵੀਰ।
ਪੱਟੀ ਫਿਰਦੀ ਏ ਰੋਟੀ ਦੇ ਮਗਰ ਦੁਨੀਆ, ਸੁਬਹ ਸ਼ਾਮ ਦੁਪਹਿਰ ਨੂੰ ਖਾਈ ਰੋਟੀ, ਇਸ ਰੋਟੀ ਦਾ ਭੇਦ ਨਾ ਕੋਈ ਜਾਣੇ, ਕਿੱਥੋਂ ਆਈ ਤੇ ਕਿਵੇਂ। ਸੰਤੋਖ ਦੇ ਨਾਲ ਖਾ ਗਏ, ਇੱਕ ਮਾਰ ਦੇ ਫਿਰ ਪਕਾਈ ਰੋਟੀ, ਇੱਕ ਸਬਰ ਤੇ ਜੇ ਹਜ਼ਮ ਨਾ ਆਈ ਰੋਟੀ, ਰੋਟੀ ਕਾਹਦੀ ਜੇ ਹਜ਼ਮ ਨਾ ਆਈ ਰੋਟੀ, ਰੋਟੀ ਕਾਹਦੀ ਜੇ ਹਜ਼ਮ ਨਾ ਆਈ ਰੋਟੀ।
ਲਓ, ਤਾੜੀਆਂ ਮਾਰ ਦਿਓ ਮੇਰੇ ਵੱਡੇ ਭਾਈ ਦੇ। ਇਹ ਮੇਜਰ ਹਿੰਦੁਸਤਾਨੀ।
ਸੋ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਵਧੀਆ ਲੱਗਾ। ਛਿੰਝ ਮੇਲੇ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਬਹੁਤ ਸੋਹਣੇ ਕਰਾਏ ਜਾਂਦੇ।
ਉਸ ਤੋਂ ਬਾਅਦ ਇੱਥੋਂ ਦੀ ਪ੍ਰਬੰਧਕ ਕਮੇਟੀ ਪ੍ਰਧਾਨ ਜੀ ਦੇ ਹੱਥ।
ਆਏ ਤੇ ਸਾਡੇ ਸਰਦਾਰ ਸੁਖਦੇਵ ਸਿੰਘ ਜੀ।
ਜਾਂ ਤਾਂ ਮਾਈਕ ਬਦਲ ਦੇ ਜਾਂ ਫਿਰ ਇਹਦੇ ਸੈੱਲ ਬਦਲ ਦੇ ਮੇਰਾ ਵੀਰ, ਕਿਉਂਕਿ ਬਹੁਤ ਦੇਰ ਤੱਕ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਆ।
ਆਏ ਤੇ ਸਾਡਾ ਜੱਗਾ ਭਰਾ, ਉਹਨਾਂ ਵੱਲੋਂ ਜਿਹੜੀ
ਜਗੀਰ ਸਿੰਘ ਜੀ ਝੁੱਗੀ।
ਦੀ ਸਤਿਕਾਰਯੋਗ ਸਾਰੇ ਪਤਵੰਤੇ ਅਹੁਦੇਦਾਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਨੌਜਵਾਨ ਵੀਰ, ਪਹਿਲਵਾਨ ਸਾਹਿਬਾਨ, ਨੌਜਵਾਨ ਸਭਾ ਅਤੇ ਨਗਰ ਨਿਵਾਸੀ ਅੰਗਾਕੀੜੀ ਦੇ ਸਹਿਯੋਗ ਨਾਲ ਸੋਲ੍ਹਵਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਛਿੰਝ ਮੇਲੇ ਕਰਵਾਏ ਜਾਂਦੇ ਆ, ਜਿਹੜੇ ਪ੍ਰਬੰਧਕ ਵੀਰ ਆ, ਉਹਨਾਂ ਲਈ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਹਰ ਸਾਲ ਤੁਸੀਂ ਜਿਵੇਂ ਛਿੰਝ ਮੇਲਾ ਬਹੁਤ ਵਧੀਆ ਢੰਗ ਨਾਲ ਕਰਵਾਉਂਦੇ ਆ ਤੇ ਪਹਿਲਵਾਨਾਂ ਦਾ ਸਤਿਕਾਰ ਵਧਾਉਂਦੇ ਆ, ਕਿਉਂਕਿ ਬੜੀ ਮਿਹਨਤ ਕਰਕੇ ਪਹਿਲਵਾਨ ਇਸ ਮੁਕਾਮ ਤੇ ਪਹੁੰਚਦੇ ਆ। ਫਿਰ ਆਪਾਂ ਉਹਨਾਂ ਨੂੰ ਸਾਰੇ ਹੀ ਅੱਜ ਉਹਨਾਂ ਦੇ ਘੋਲ ਵੇਖਣ ਆਏ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨ ਆਏ ਆ, ਉਹਨਾਂ ਦੀ ਹੌਸਲਾ ਵਧਾਈ ਕਰਨ ਲਈ ਆਏ ਆ। ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੀ ਪਹਿਲਵਾਨ ਆ, ਚਾਹੇ ਕਿਸੇ ਵੀ ਖੇਡ ਦੇ ਵਿੱਚ ਅਸੀਂ ਗੱਲ ਕਰ ਲਈਏ, ਕੋਈ ਵੀ ਪਲੇਅਰ ਆ, ਬੜਾ ਲੰਮਾ ਸਮਾਂ ਉਹਨੂੰ ਸੰਘਰਸ਼ ਕਰਨਾ ਪੈਂਦਾ ਤੇ ਫਿਰ ਇਸ ਮੁਕਾਮ ਤੇ ਪਹੁੰਚਦਾ। ਤੇ ਅੱਜ ਉਹਨਾਂ ਦੀ ਜਿਹੜੀ ਮਿਹਨਤ ਆ, ਉਹਦਾ ਆਨੰਦ ਅਸੀਂ ਸਾਰੇ ਪਰਿਵਾਰ ਮਾਣ ਰਹੇ ਆ, ਕਿਉਂਕਿ ਅੱਜ ਸਾਰੇ ਆਪਾਂ। ਸੋ ਮੈਂ ਅੱਜ ਤੁਸੀਂ ਸਾਰੇ ਮੇਲੇ ਦੇ ਵਿੱਚ ਆਏ ਆ, ਬੜਾ ਲੰਬਾ ਚੌੜਾ ਕੁਝ ਭਾਸ਼ਣ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਡਾ ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦਾ ਜ਼ਰੂਰ ਵਾਰ-ਵਾਰ। ਤੁਸੀਂ ਸਾਰੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਮੇਲੇ ਦੇ ਵਿੱਚ ਜਿਹੜਾ ਯੋਗਦਾਨ ਪਾਉਂਦੇ ਆ, ਉਹ ਤੁਸੀਂ ਵਧਾਈ ਦੇ ਪਾਤਰ ਆ। ਸੋ ਅੱਜ ਅਰਦਾਸ ਕਰੀਏ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨ ਇੱਥੋਂ ਦੇ ਪ੍ਰਬੰਧਕ ਵੀਰਾਂ ਦਾ ਤੇ ਸਾਰੇ ਅੰਗਾਕੀੜੀ
ਮੇਰੇ ਕੋਲ। ਇਸ ਕਰਕੇ ਬੇਨਤੀ ਹੈ ਵੀ ਮੱਲ ਭੱਜ ਕੇ ਵਿੱਚ ਜਾਓ। ਸਲਮਾਨ ਕਾਲਾ ਸਿੰਘ ਹੱਥ ਖੜਾ ਕਰੇ ਔਰ ਦੂਸਰੇ ਪਾਸੇ ਬਲੀ ਪਹਿਲਵਾਨ ਜੀ ਆਲਮਗੀਰ ਲਾਲ ਰੰਗ ਦੀ ਕੈਂਚ ਕਰਾਓ ਕੁਸ਼ਤੀ ਦੀ ਸ਼ੁਰੂਆਤ। ਚੌਦਾਂ ਤਰੀਕ ਨੂੰ ਬਹੁਤ ਵੱਡਾ ਦੰਗਲ ਕਰਾਇਆ, ਦੁਨੀਆ ਦੇ ਵੱਡੇ ਮੱਲ ਭਿੜੇ ਆ ਉਸੇ ਧਰਤੀ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋਇਆ ਤੇ ਸਾਰੀ ਸਾਡੇ ਕੋਲ ਕਬੱਡੀ ਦੀ।
ਪੰਮੇ ਭਾਜੀ ਐਮਸੀ ਸਾਹਿਬ ਹੁਣੀ, ਕਿਉਂਕਿ ਭਲਵਾਨੀ 'ਚ ਵੀ ਲੰਮਾ ਸਮਾਂ ਬਿਤਾਇਆ, ਭਲਵਾਨੀ ਵੀ ਕੀਤੀ, ਹੁਣ ਜਿਹੜੀਆਂ ਰੇਸਾਂ ਵੀ ਲਵਾਉਂਦੇ ਨੇ।
ਆਏ ਪਹਿਲਾਂ ਫਿਰ ਉਹ ਕਿਸੇ ਦੇ ਗਲੇ ਦਾ ਹਾਰ ਬਣਦਾ, ਸੁਰਮਾ ਆਪਣਾ ਆਪ ਰਗੜਾਏ ਪਹਿਲਾਂ ਫਿਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਤੇ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਹੀ ਸਰਦਾਰ ਬਣਦਾ। ਅਗਲੇ ਮਹੀਨੇ ਦੀ ਵੀਹ ਤਰੀਕ ਜਿਹੜੀ ਹੈ ਨੰਗਲ ਸਪਰੋਟ ਦੇ ਛਿੰਝ ਮੇਲੇ ਦੀ ਗੱਲ ਹੋਣੀ ਹੈ। ਬਿੱਟੂ ਮੇਢਾ ਵਾਲਾ ਜਾਣਕਾਰੀ ਦਿੰਦਾ ਹੈ। ਲਓ ਇਧਰਲੇ ਪਾਸੇ ਕਹਿੰਦੇ ਬੱਗੂ ਪਹਿਲਵਾਨ ਜੀ ਦੇ ਪਰਿਵਾਰ ਦਾ ਇਹ ਮੱਲ ਸੱਤਾ ਇਸ ਵੇਲੇ ਉੱਪਰਲੇ ਪਾਸੇ ਹੈ, ਅਮਨ ਜਲੰਧਰ ਥੱਲੜੇ ਪਾਸੇ। ਕੁਸ਼ਤੀ ਬਹੁਤ ਟੌਪ ਦੀ ਚੱਲ ਰਹੀ ਹੈ। ਪਰਲੇ ਪਾਸੇ ਤੀਰਥ ਪਹਿਲਵਾਨ ਜੀ ਮਾਲਾ ਤੇ ਨਾਲ ਮੱਲ ਦੂਸਰੇ ਪਾਸੇ ਦੇਖਾਂਗੇ ਕਰਮਾ ਪਹਿਲਵਾਨ ਜੀ ਰਾਮੇਵਾਲ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ।
ਅੱਜ ਦੇ ਸੱਤਾ ਇਸ ਟਾਈਮ ਉੱਪਰ ਆ, ਬੱਲੇ ਸੱਤਿਆ ਤੇਰੇ ਆਹ ਨਗਰ ਵਾਲੇ ਤੱਕਦੇ ਆ ਸਾਹਮਣੇ, ਕਹਿੰਦੇ ਵੀ ਪਰਮਜੀਤ ਪੰਮਾ ਕਹਿੰਦੇ ਇਸੇ ਨਗਰ 'ਚ ਪਹਿਲਵਾਨੀ ਦੇ ਵਿੱਚ ਪਨੀਰੀ ਲਾਉਣ ਵਾਲਾ ਅੱਜ ਸੱਤੇ ਦੀ ਕੁਸ਼ਤੀ ਚੱਲ ਸਾਹਮਣੇ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ।
ਜੀ।
ਲੈ ਵੀ ਸੱਤਿਆ, ਚਾਚੇ ਤੱਕਦੇ, ਤਾਏ ਤੱਕਦੇ, ਸਾਡੀਆਂ ਭੈਣਾਂ ਤੱਕਦੀਆਂ ਮੁਕਾਬਲਾ। ਬੱਲੇ ਸੱਤਿਆ ਤੇਰੇ, ਕਹਿੰਦਾ ਜੇ ਨਿਭਾਉਣੀ ਨਹੀਂ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਤਿੰਨੇ ਚੰਗੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ, ਤਿੰਨੇ ਚੰਗੇ ਕੰਮ ਆਉਂਦੇ ਆ।
ਹਾਂਜੀ ਜੀਤੇ ਭਾਜੀ, ਮੈਨੂੰ ਇੱਕ ਦਿਓ। ਜੀਤੇ ਭਾਜੀ, ਹਾਂਜੀ ਜੀਤੇ ਭਾਜੀ, ਆ ਕੁਸ਼ਤੀ ਦਾ ਦੱਸੋ ਕਿਹਨਾਂ ਵੱਲੋਂ ਹੈ? ਰਵੀ ਪਹਿਲਵਾਨ ਜੀ ਬੇਰੇ ਵਾਲੀ ਤੇ ਨਾਲ ਸਾਗਰ ਪਹਿਲਵਾਨ ਜੀ ਦਿੱਲੀ ਪੁੱਜਾ। ਆ ਸੱਤਾ ਪਹਿਲਵਾਨ ਜੀ ਅੰਗਾ ਕਿਹੜੀ ਉੱਪਰਲੇ ਪਾਸੇ। ਜੇ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰ ਦਿਓ ਜ਼ੋਰਦਾਰ। ਦੋਨਾਂ ਮੱਲਾਂ ਦੇ ਦਰਮਿਆਨ ਬਹੁਤ ਵੱਡੇ ਪੱਧਰ ਤੇ ਕੁਸ਼ਤੀ ਚੱਲ ਰਹੀ ਹੈ ਤੇ ਜਿਹੜੇ ਪੱਧਰ ਦੇ ਭਾਜੀ ਆ ਫੋਟੋਗ੍ਰਾਫਰਾਂ ਨੂੰ ਬੇਨਤੀ ਹੈ ਵੀ ਘੁੰਮ ਫਿਰ ਕੇ ਆਨੰਦ ਮਾਣੇ, ਫਿਰ ਜਾ ਕੇ ਆਪਾਂ ਜਿਹੜੀ ਕੁਸ਼ਤੀ ਆਪਾਂ ਰਿਜ਼ਲਟ ਕਹਿੰਦੇ ਆ ਵੀ ਵਿਆਜ ਨਾਲੋਂ ਮੂਲ ਪਿਆਰਾ ਹੁੰਦਾ ਹੈ। ਸਾਡੇ ਦਾਦੀ ਮਾਤਾ ਜੀ ਪਹੁੰਚੇ ਤੁਹਾਡੇ, ਸਾਡੇ ਮਾਤਾ ਜੀ ਕਹਿੰਦੇ ਵੀ ਇੱਕ ਵਾਰ ਜੈਕਾਰਾ ਲਾ ਦਈਏ ਲੱਖਾਂ ਦੇ ਦਾਤੇ ਦਾ, ਜੈਕਾਰਾ ਲੱਖਾਂ ਦੇ ਦਾਤੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈ। ਬਹੁਤ ਵੱਡਾ ਸਤਿਕਾਰ ਮਾਤਾ ਜੀ ਨੇ ਬਹੁਤ ਵੱਡਾ ਪਿਆਰ ਦਿੱਤਾ ਹੈ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਮੱਲ ਨੇ ਕਹਿੰਦੇ ਕੁਸ਼ਤੀ ਜਿੱਤੀ ਹੈ। ਮੈਂ ਬੇਨਤੀ ਕਰਾਂ ਜੀਤੇ, ਜੀਤੇ ਭਾਜੀ ਯਾਰ ਸਾਨੂੰ ਦੱਸ ਮੇਰਾ ਵੀਰ, ਕੁਸ਼ਤੀ ਸ਼ੁਰੂ ਕਰਾਉਣੀ ਲੇਟ ਹੋ ਗਈ। ਆਏ ਪਹਿਲਾਂ, ਫਿਰ ਉਹ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫਿਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਤੇ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਹੀ ਸਰਦਾਰ ਬਣਦਾ। ਅਗਲੇ ਮਹੀਨੇ ਦੀ ਵੀਹ ਤਰੀਕ ਜਿਹੜੀ ਹੈ ਨੰਗਲ ਸਪਰੋਟ ਦੇ ਛਿੰਝ ਮੇਲੇ ਦੀ ਗੱਲ ਹੋਣੀ ਹੈ। ਬਿੱਟੂ ਮੇਟਾਂ ਵਾਲਾ ਜਾਣਕਾਰੀ ਦਿੰਦਾ ਹੈ। ਲਓ ਇਧਰਲੇ ਪਾਸੇ ਕਹਿੰਦੇ ਬੱਗੂ ਪਹਿਲਵਾਨ ਜੀ ਦੇ ਪਰਿਵਾਰ ਦਾ ਇਹ ਮੱਲ ਸੱਤਾ ਇਸ ਵੇਲੇ ਉੱਪਰਲੇ ਪਾਸੇ ਹੈ। ਅਮਨ ਜਲੰਧਰ ਥੱਲੜੇ ਪਾਸੇ ਕੁਸ਼ਤੀ ਬਹੁਤ ਟੌਪ ਦੀ ਚੱਲ ਰਹੀ ਹੈ। ਪਰਲੇ ਪਾਸੇ ਤੀਰਥ ਪਹਿਲਵਾਨ ਜੀ ਮਾਲਾ ਤੇ ਨਾਲ ਮੱਲ ਦੂਸਰੇ ਪਾਸੇ ਦੇਖਾਂਗੇ ਕਰਮਾ ਪਹਿਲਵਾਨ ਜੀ ਰਾਮੇਵਾਲ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ।
ਅੱਜ ਦੇ ਸੱਤਾ ਇਸ ਟਾਈਮ ਉੱਪਰ ਆ, ਬੱਲੇ ਸੱਤਿਆ ਤੇਰੇ, ਆਹ ਨਗਰ ਵਾਲੇ ਤੱਕਦੇ ਆ ਸਾਹਮਣੇ। ਕਹਿੰਦੇ ਵੀ ਪਰਮਜੀਤ ਪੰਮਾ ਕਹਿੰਦੇ ਇਸੇ ਨਗਰ 'ਚ ਪਹਿਲਵਾਨੀ ਦੇ ਵਿੱਚ ਪਨੀਰੀ ਲਾਉਣ ਵਾਲਾ।
ਜੀ।
ਅੱਜ ਸੱਤੇ ਦੀ ਕੁਸ਼ਤੀ ਚੱਲ ਸਾਹਮਣੇ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ। ਲੈ ਵੀ ਸੱਤਿਆ, ਚਾਚੇ ਤੱਕਦੇ, ਤਾਏ ਤੱਕਦੇ, ਸਾਡੀਆਂ ਭੈਣਾਂ ਤੱਕਦੀਆਂ ਮੁਕਾਬਲਾ। ਬੱਲੇ ਸੱਤਿਆ ਤੇਰੇ, ਕਹਿੰਦਾ ਜੇ ਨਿਭਾਉਣੀ ਨਹੀਂ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਤਿੰਨੇ ਚੰਗੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ, ਤਿੰਨੇ ਚੰਗੇ ਕੰਮ ਆਉਂਦੇ ਆ।
ਹਾਂਜੀ ਜੀਤੇ ਭਾਜੀ, ਮੈਨੂੰ ਇੱਕ ਦਿਓ। ਜੀਤੇ ਭਾਜੀ, ਹਾਂਜੀ ਜੀਤੇ ਭਾਜੀ, ਆ ਕੁਸ਼ਤੀ ਦਾ ਦੱਸੋ ਕਿਹਨਾਂ ਵੱਲੋਂ ਹੈ? ਰਵੀ ਪਹਿਲਵਾਨ ਜੀ ਬੇਰੇ ਵਾਲੀ ਤੇ ਨਾਲ ਸਾਗਰ ਪਹਿਲਵਾਨ ਜੀ ਦਿੱਲੀ ਪੁੱਜਾ। ਆ ਸੱਤਾ ਪਹਿਲਵਾਨ ਜੀ ਅੰਗਾ ਕਿਹੜੀ ਉੱਪਰਲੇ ਪਾਸੇ। ਜੇ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰ ਦਿਓ ਜ਼ੋਰਦਾਰ। ਦੋਨਾਂ ਮੱਲਾਂ ਦੇ ਦਰਮਿਆਨ ਬਹੁਤ ਵੱਡੇ ਪੱਧਰ ਤੇ ਕੁਸ਼ਤੀ ਚੱਲ ਰਹੀ ਹੈ ਤੇ ਜਿਹੜੇ ਪੱਧਰ ਦੇ ਭਾਜੀ ਆ ਫੋਟੋਗ੍ਰਾਫਰਾਂ ਨੂੰ ਬੇਨਤੀ ਹੈ ਵੀ ਘੁੰਮ ਫਿਰ ਕੇ ਆਨੰਦ ਮਾਣੇ, ਫਿਰ ਜਾ ਕੇ ਆਪਾਂ ਜਿਹੜੀ ਕੁਸ਼ਤੀ ਆਪਾਂ ਰਿਜ਼ਲਟ।
ਮੱਲ ਗੁੰਮ ਸ਼ੇੜੀ ਪਰਮਿੰਦਰ ਜਿਹਾ ਸ਼ਾਨਦਾਰ ਬਣ ਜਾ, ਛਾਤੀ ਕਰ ਚੌੜੀ ਸੋਨੂੰ ਦਿੱਲੀ ਬਾਂਗਰ, ਬੈਜੂ ਦਿੱਲੀ ਜਿਹਾ ਗੰਗਾਰ ਬਣ ਜਾ। ਬੰਗ ਕਮਲ ਲੱਡੂ ਤੇਰਾ ਵੀ ਨਾਮ ਚੱਲੂ, ਉਸਤਾਦ ਨੂੰ ਰੱਬ ਮੰਨ ਕੇ ਮਿਹਨਤਾਂ ਦਾ ਯਾਰ ਬਣ ਜਾ। ਸਾਬੇ ਕੁਹਾੜੀ ਜਿਹਾ ਵੱਖਰਾ ਤੂੰ ਰੋਬ ਰੱਖੀ, ਉਹ ਪੰਮੇ ਬਾਂਗਰਾ ਮੱਲ ਤੂੰ ਤਾਕਤਵਰ ਬਣ ਜਾ। ਸ਼ੇਰੇ ਗੈਰ ਮਜਾਰੀ ਦੁਨੀਆ ਮਿਸਾਲ ਦੇਵੇ, ਜੱਸੇ ਪੱਟੀ ਜਿਹਾ ਸੁਪਰ ਸਟਾਰ ਬਣ ਜਾ, ਜੱਸੇ ਪੱਟੀ ਜਿਹਾ ਸੁਪਰ ਸਟਾਰ ਬਣ ਜਾ।
ਛਿੰਝ ਮੇਲੇ ਧਾਰਮਿਕ ਸੱਭਿਆਚਾਰਕ ਪ੍ਰੋਗਰਾਮਾਂ ਲਈ ਸੰਪਰਕ ਕਰੋ। ਲਾਈਵ ਕਰਾਉਣ ਲਈ ਸੁਰਿੰਦਰ ਛਾਬੜਾ, ਅਠਾਨਵੇਂ ਸੱਤ ਸੌ ਵੀਹ ਅਠਾਹਠ ਤਿੰਨ ਸੌ ਪੰਜ।
ਨੂੰ ਜੀ ਤੋੜ ਮਿਹਨਤਾਂ ਕਰਦੇ ਆ, ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਨਾਲੇ ਡੋਲੇ ਹਾਮੀ ਭਰਦੇ ਆ ਜਾਂ ਕਿਹੜੇ ਕਿਹੜੇ ਕੁਛ।
ਪੰਮਾ ਨਿਮਾਜੀਪੁਰ ਕਬੱਡੀ ਕੋਚ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਹੈ ਜੀ।